ਗੁਰੂ ਅਮਰਦਾਸ ਮਹਾਰਾਜ ਦੀ ਗੋਦ ਵਿੱਚ ਪਹਿਲਾਂ ਵੀ ਦੋ ਦੋਹਤੇ ਖੇਡਦੇ ਰਹੇ ਨੇ, ਬੀਬੀ ਭਾਨੀ ਦੇ ਦੋ ਪੁੱਤਰ ਬਾਬਾ ਮਹਾਂਦੇਵ ਤੇ ਬਾਬਾ ਪ੍ਰਿਥੀ ਚੰਦ। ਨਾਨੇ ਨੂੰ ਆਪਣੇ ਦੋਹਤਿਆਂ ਦਾ ਤੇ ਦਾਦੇ ਨੂੰ ਆਪਣੇ ਪੋਤਿਆਂ ਦਾ ਬੜਾ ਪਿਆਰ ਹੁੰਦਾ ਹੈ। ਆਪਣੀ ਗੋਦੀ ਵਿੱਚ ਦੋਵਾਂ ਦੋਹਤਿਆਂ ਨੂੰ ਖੜਾਇਆ। ਬਾਬਾ ਪ੍ਰਿਥੀ ਚੰਦ ਵੀ ਗੁਰੂ ਅਮਰਦਾਸ ਮਹਾਰਾਜ ਦੀ ਗੋਦ ਵਿੱਚ ਖੇਡਦੇ ਰਹੇ, ਬਾਬਾ ਮਹਾਂਦੇਵ ਵੀ ਖੇਡਦੇ ਰਹੇ। ਪਰ ਜਿੱਦਣ ਸਭ ਤੋਂ ਛੋਟੇ ਗੁਰੂ ਅਰਜਨ ਦੇਵ ਮਹਾਰਾਜ ਰੁੜਦਿਆਂ ਰੁੜਦਿਆਂ ਮੰਜੀ ਦਾ ਪਾਵਾ ਪਕੜ ਕੇ ਖੜੇ ਹੁੰਦੇ ਨੇ, ਉਦਣ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਇਹ ਕੌਣ ਹੈ ਜਿਸ ਨੇ ਸਾਡੀ ਮੰਜੀ ਹਿਲਾਈ? ਪਿੱਛੇ ਖਲੋਤੇ ਹੱਥ ਜੋੜ ਕੇ ਬੀਬੀ ਭਾਨੀ ਨੇ ਕਿਹਾ, ਪਿਤਾ ਗੁਰਦੇਵ, ਇਹ ਤੁਹਾਡਾ ਛੋਟਾ ਦੋਹਤਾ ਹੈ ਅਰਜਨ ਦੇਵ। ਤੇ ਸਾਧ ਸੰਗਤ, ਉਸੇ ਵਕਤ ਗੁਰੂ ਅਮਰਦਾਸ ਮਹਾਰਾਜ ਨੇ ਵੇਖ ਕੇ ਆਪਣੇ ਹੱਥਾਂ ਵਿੱਚ ਚੁੱਕ ਲਿਆ, ਗੋਦੀ ਵਿੱਚ ਬਿਠਾ ਕੇ ਇੱਕ ਗੱਲ ਕਹੀ, ਭਾਨੀਏ, ਇਹ ਕੱਲਾ ਦੋਹਤਾ ਨਹੀਂ ਸਾਡਾ, ਇਹ ਦੋਹਿਤਾ ਬਾਣੀ ਦਾ ਬੋਹਿਤਾ ਹੋਏਗਾ। ਅਜੇ ਉਮਰ ਬਿਲਕੁਲ ਛੋਟੀ ਹੈ। ਇੰਨੇ ਸਾਲ ਪਹਿਲਾਂ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕਹੇ, ਦੋਹਿਤਾ ਬਾਣੀ ਦਾ ਬੋਹਿਤਾ। ਅਜੇ ਤਾਂ ਗੁਰੂ ਅਮਰਦਾਸ ਮਹਾਰਾਜ ਤੋਂ ਬਾਅਦ ਸੱਤ ਸਾਲ ਗੁਰੂ ਰਾਮਦਾਸ ਮਹਾਰਾਜ ਨੇ ਗੁਰਤਾ ਗੱਦੀ।